ਦੇਖ ਸਕਦੇ ਹੋ ਕਿਸ ਤਰ੍ਹਾਂ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਪੂਰੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾ ਰਹੇ ਨੇ ਤੇ ਦੇਖਦੇ ਹਾਂ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਕੀ ਇਹਨਾਂ ਦਾ ਕਹਿਣਾ, ਕਿੰਨੀ ਕੁ ਅੱਗ ਅੰਦਰ, ਕਿੰਨਾ ਕੁ ਸਮਾਂ ਹੋ ਗਿਆ।
Short circuit.
ਇਹ ਕਾਹਦੀ ਫੈਕਟਰੀ ਹੈ?
ਸਪਿਨਿੰਗ ਯੂਨਿਟ।
ਸਰ, ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ, ਪਤਾ ਲੱਗਿਆ?
ਇਹ ਹਲੇ ਪਤਾ ਲੱਗੇਗਾ।
ਜੀ। ਤੇ ਸਰ, ਕਿੰਨੇ ਕੁ ਵਜੇ ਲੱਗੀ ਸੀ ਅੱਗ ਇਹ?
10 ਵਜੇ।
ਜੀ, ਤੇ ਹੁਣ ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਨੇ ਹੋਰ?
8-10 ਗੱਡੀਆਂ ਆ ਗਈਆਂ।
ਜੀ, ਤੇ ਸਰ, ਇਸ ਤੋਂ ਇਲਾਵਾ ਵੀ ਕੋਈ ਕੈਮੀਕਲ ਕੁਮੀਕਲ ਦਾ ਕੰਮ ਨਹੀਂ ਕਰਦਾ?
ਨਹੀਂ, ਨਹੀਂ, ਸਿਰਫ ਸਪਿਨਿੰਗ।
Hello, hello, hello.
ਹੈਗੀ ਆ ਆਪਣੀ ਫਿਲਟਰੇਸ਼ਨ ਪਲਾਂਟ ਦੇ ਕੋਲ ਜੋ ਹੈਗਾ ਐਸਟੀਪੀ ਪਲਾਂਟ ਵੱਡਾ ਕਾਰਪੋਰੇਸ਼ਨ ਦਾ, ਤਾਂ ਆਪਣੀਆਂ 6 ਤੋਂ 7 ਗੱਡੀਆਂ ਸਪੌਟ ਤੇ ਕੰਮ ਕਰ ਰਹੀਆਂ। ਅੱਗ ਤੇ ਕਾਬੂ ਪਾਇਆ ਜਾ ਚੁੱਕਿਆ ਹੈ, ਬਸ 10 ਤੋਂ 15% ਫਲੇਮ ਰਹਿੰਦੀ ਹੈ ਔਰ ਛੇਤੀ ਅੱਗ ਤੇ ਕਾਬੂ ਪਾ ਲਿਆ ਜਾਵੇ।
ਲੇਕਿਨ ਸਰ, ਕੋਈ ਵਰਕਰ ਜਿਹੜੇ ਸੀਗੇ, ਉਹਨਾਂ ਨੂੰ ਬਾਹਰ ਕੱਢ ਲਿੱਤਾ ਗਿਆ ਸੀਗਾ ਕਿ ਆ ਗਏ ਸੀਗੇ?
ਸਰ, ਜਦੋਂ ਅਸੀਂ ਅੱਗ ਤੇ ਪਹੁੰਚੇ ਤੇ ਸਾਰਿਆਂ ਨੂੰ ਜਿੰਨਾ ਕੁ ਪਤਾ ਲੱਗਿਆ ਬਾਹਰ ਕੱਢ ਲਿਆ ਗਿਆ ਸੀਗਾ।
ਬਾਕੀ ਆਪਾਂ ਅੱਗ ਤੇ ਕੰਮ ਕਰ ਰਹੇ ਹਾਂ, ਅੱਗ ਬੁਝਾ ਰਹੇ ਹਾਂ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਇਸ ਦੀ ਸਾਨੂੰ ਕੋਈ ਸੂਚਨਾ ਨਹੀਂ ਮਿਲੀ ਹੋਟਲ ਮਾਲਕਾਂ ਵੱਲੋਂ।
ਤੇ ਸਰ, ਅੱਗ ਲੱਗੀ ਕਿੱਦਾਂ ਸੀਗੀ?
ਸਰ, ਇਸ ਦਾ ਕਾਰਨ ਬਾਅਦ ਚ ਪੁੱਛਿਆ ਜਾਵੇਗਾ, ਜਦੋਂ ਫਾਇਰ ਬ੍ਰਿਗੇਡ ਨੂੰ ਇਤਲਾਹ ਮਿਲੀ ਹੈ ਤਾਂ ਅੱਗ ਲੱਗੀ ਹੋਈ ਸੀ।
ਮਤਲਬ ਟੋਟਲ 40 ਗੱਡੀਆਂ ਅੱਜ ਤੱਕ ਪਹੁੰਚ ਚੁੱਕੀਆਂ ਹੋਈਆਂ, ਜਿਹੜੀ 7 ਵਰਕਿੰਗ ਤੇ ਹੈ।
ਤੇ 6 6 ਤੋਂ 7 ਵਰਕਿੰਗ ਤੇ ਗੱਡੀਆਂ ਹੈਗੀਆਂ ਸਾਡੇ ਕੋਲ।
ਸਰ, ਇਹ ਕਿਹੜੀ ਜਗ੍ਹਾ ਹੈ ਜਿੱਥੇ ਅੱਗ ਲੱਗੀ ਹੈ?
ਇਹ ਜੀ ਤੁਹਾਡੇ ਆਪਣਾ ਹੈਗਾ ਡੰਪ ਦੇ ਕੋਲ ਜੋ ਐਸਟੀਪੀ ਪਲਾਂਟ ਆ, ਉਹਦੇ ਨੇੜੇ ਫੈਕਟਰੀ ਹੈ ਟੀਪੀਐਸ ਪੈਟਰੋਲਿੰਗ।
ਬਿਲਕੁਲ। ਤੇ ਸਰ, ਅੱਗ ਹੁਣ ਬੁਝ ਚੁੱਕੀ, ਅੱਗ ਤੇ ਕਾਬੂ ਪਾ ਲਿਆ ਗਿਆ?
ਅੱਗ ਦੇ 80 ਤੋਂ 85% ਕਾਬੂ ਪਾ ਲਿਆ ਗਿਆ ਹੈ, 5 ਤੋਂ 10% ਦੀ ਦਿੱਕਤ ਹੈ, ਬਹੁਤ ਛੇਤੀ ਕਾਬੂ ਪਾ ਲਿਆ ਗਿਆ।
ਇਹ ਸਾਡੇ ਨਾਲੋਂ ਕਾਬਿਲ ਅਫਸਰ ਨੇ।